ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ, ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਕਹਾਉਤਾਂ 29 ਉਹਦੀ 1 ਔਰ 2 ਨੰਬਰ ਆਇਤ ਨੂੰ। ਜਿਹੜਾ ਵਾਰ-ਵਾਰ ਤਾੜਨਾ ਖਾ ਕੇ ਵੀ ਹਠ ਕਰੇ, ਉਹ ਅਚਾਨਕ ਭੰਨਿਆ ਜਾਵੇਗਾ ਅਤੇ ਤਦ ਉਹਦਾ ਕੋਈ ਉਪਾਅ ਨਾ ਹੋਵੇਗਾ। ਜਦ ਧਰਮੀ ਉੱਚੇ ਕੀਤੇ ਜਾਂਦੇ ਹਨ, ਤਾਂ ਲੋਕ ਆਨੰਦ ਕਰਦੇ ਹਨ, ਪਰ ਜਦੋਂ ਦੁਸ਼ਟ ਰਾਜ ਕਰਦੇ ਹਨ, ਤਾਂ ਪ੍ਰਜਾ ਧਾਹਾਂ ਮਾਰਦੀ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਕਲਾਮ 'ਚ ਲਿਖਿਆ ਆ ਕਿ ਵਾਰ-ਵਾਰ ਤਾੜਨਾ। ਹੁਣ ਵਾਰ-ਵਾਰ ਤਾੜਨਾ ਕੀ ਆ? ਜਿੰਨੇ ਭੈਣ ਭਾਈ ਡੇਲੀ ਹੀ ਪ੍ਰਾਰਥਨਾ ਸੁਣਦੇ ਆ, ਉਹਨਾਂ ਸਾਰਿਆਂ ਨੇ ਸੁਣਿਆ ਹੋਏਗਾ ਕਿ ਅਸੀਂ ਬਹੁਤ ਵਾਰ, ਮਤਲਬ ਆਲਮੋਸਟ ਕਈ ਵਾਰੀ ਹੁੰਦਾ ਕਿ ਇੱਕ ਦਿਨ ਛੱਡ ਕੇ ਨਹੀਂ ਤਾਂ ਦੂਜੇ ਦਿਨ ਹੀ ਅਸੀਂ ਇਹ ਵਚਨ 'ਚ ਜ਼ਰੂਰ ਕਿਤੇ ਨਾ ਕਿਤੇ ਐਕਸਪਲੇਨ ਕਰ ਹੀ ਦਿੰਦੇ ਹਾਂ ਕਿ ਖੁਦਾ ਕਹਿੰਦਾ ਪਾਪ ਨਾ ਕਰੋ, ਝੂਠ ਨਾ ਬੋਲੋ, ਚੋਰੀ ਨਾ ਕਰੋ, ਵਿਭਚਾਰ ਨਾ ਕਰੋ, ਪਰਮੇਸ਼ਰ ਦੇ ਵਚਨ ਦੀ ਉਲੰਘਣਾ ਨਾ ਕਰੋ, ਖੁਦਾ ਦੇ ਵਿਵਸਥਾ 'ਤੇ ਸ਼ੱਕ ਨਾ ਕਰੋ, ਆਪਣੇ ਵਿਸ਼ਵਾਸ 'ਚ ਕਮਜ਼ੋਰ ਨਾ ਪਾਓ, ਕਿਸੇ ਦਾ ਬੁਰਾ ਨਾ ਸੋਚੋ ਔਰ ਆਪਣੇ ਪੁਰਾਣੇ ਇਨਸਾਨੀਅਤ ਨੂੰ ਲਾਹ ਸੁੱਟੋ, ਖੁਦਾ ਵਿੱਚ ਇੱਕ ਨਵੀਂ ਇਨਸਾਨੀਅਤ ਹੋਵੋ। ਐਸੀਆਂ ਗੱਲਾਂ ਰੋਜ਼ ਦਿਹਾੜੀ ਹੀ ਕਿਸੇ ਨਾ ਕਿਸੇ ਵਚਨ ਦੇ ਥਰੂ ਸਾਹਮਣੇ ਆ ਹੀ ਜਾਂਦੀਆਂ ਆ। ਔਰ ਵਾਰ-ਵਾਰ ਮਤਲਬ ਹਰ ਗੱਲ ਦੇ ਵਿੱਚ ਇੱਕ ਹੀ ਮਕਸਦ ਹੁੰਦਾ ਕਿ ਪਾਪ ਨਾ ਕਰੋ। ਚੋਰੀ ਕਰਨਾ ਪਾਪ ਆ, ਝੂਠ ਬੋਲਣਾ ਪਾਪ ਆ, ਚੁਗਲੀ, ਨਿੰਦਾ ਸਭ ਇਹ ਕਰਨਾ ਪਾਪ ਆ, ਵਿਭਚਾਰ ਕਰਨਾ ਪਾਪ ਆ, ਪ੍ਰਾਰਥਨਾ ਨਾ ਕਰਨਾ ਪਾਪ ਆ, ਖੁਦਾ ਦੀ ਵਿਵਸਥਾ 'ਤੇ ਸ਼ੱਕ ਕਰਨਾ ਪਾਪ ਆ, ਪਰਮੇਸ਼ਰ ਦੇ ਮਸਹ ਨੂੰ ਮੁੱਲ ਖਰੀਦਣਾ ਪਾਪ ਆ। ਜੇ ਵੇਚਣਾ ਇਹਦੇ ਲਈ ਪਾਪ ਆ, ਤਾਂ ਮੁੱਲ ਖਰੀਦਣਾ ਵੀ ਪਾਪ ਆ। ਅਸੀਂ ਪੈਸੇ ਦੇ ਕੇ ਕਿਸੇ ਤੋਂ ਪ੍ਰੇਅਰਸ ਕਰਵਾਉਂਦੇ ਹਾਂ, ਪੈਸੇ ਦੇ ਕੇ ਉਮੀਦ ਰੱਖਦੇ ਵੀ ਸਾਡੇ ਲਈ ਪਹਿਲਾਂ ਪ੍ਰੇਅਰ ਹੋ ਜਾਵੇ, ਅਸੀਂ ਖੁਦਾ ਦੀ ਟਾਈਮਿੰਗ ਦਾ ਇੰਤਜ਼ਾਰ ਨਹੀਂ ਕਰ ਸਕਦੇ, ਤਾਂ ਇਹ ਸਾਰੀਆਂ ਚੀਜ਼ਾਂ ਪਾਪ ਆ। ਜਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਅਗਰ ਖੁਦਾ ਦੇ ਨਾਮ ਦੇ ਵਿੱਚ ਬੈਠਣ ਉੱਠਣ ਰਹਿਣ ਵਾਲੇ ਆ, ਫਿਰ ਵੀ ਸਾਡੇ ਘਰਾਂ 'ਚ ਲੜਾਈ ਕਲੇਸ਼ ਆ, ਅਸੀਂ ਉਸ ਨੂੰ ਮੁਕਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਮੁਕੱਦਮਿਆਂ ਦੇ ਵਿੱਚ ਅਸੀਂ ਉਹਨਾਂ ਨੂੰ ਮੁਕਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਅਸੀਂ ਮਤਲਬ ਸਿੱਧੇ ਤਰੀਕੇ ਨਾਲ ਪਾਪ ਕਰ ਰਹੇ ਹਾਂ। ਪਤਾ ਸਾਨੂੰ ਸਭ ਕੁਛ ਆ ਕਿਹੜੀਆਂ ਕੰਮਾਂ ਕਿਹੜੇ ਗੱਲਾਂ ਨਹੀਂ ਕਰਨੀਆਂ, ਔਰ ਫਿਰ ਵੀ ਅਸੀਂ ਉਹਨਾਂ ਗੱਲਾਂ ਨੂੰ, ਉਹਨਾਂ ਸਾਰੇ ਕੰਮਾਂ ਨੂੰ ਕਰਦੇ ਹਾਂ।
ਸਾਨੂੰ ਪਤਾ ਆ ਸਾਡੇ ਖੁਦਾ ਨੇ ਸਾਡੇ ਲਈ ਚੰਗੀ ਪਲੈਨਿੰਗ ਬਣਾ ਕੇ ਰੱਖੀ ਆ, ਪਰ ਫਿਰ ਵੀ ਅਸੀਂ ਖੁਦਾ ਦੇ ਵਚਨ ਦੇ ਖਿਲਾਫ ਹੋ ਕੇ ਖੁਦ ਚਿੰਤਾ ਕਰਦੇ। ਪ੍ਰਭੂ ਕਹਿੰਦਾ ਚਿੰਤਾ ਨਾ ਕਰ, ਪਰ ਫਿਰ ਵੀ ਅਸੀਂ ਆਪ ਚਿੰਤਾ ਕਰਦੇ ਹਾਂ, ਚਿੰਤਾ 'ਚ ਪੈਂਦੇ ਹਾਂ, ਵਿਅਰਥ ਦੇ ਕੰਮਾਂ ਦੇ ਵਿੱਚ ਫਸਦੇ ਹਾਂ। ਅਸੀਂ ਜਾਣ ਬੁੱਝ ਕੇ ਹਰ ਰੋਜ਼ ਦਿਹਾੜੇ ਹੀ ਪਾਪ ਕਰਦੇ ਹਾਂ, ਜਦ ਕਿ ਸਾਨੂੰ ਹਰ ਰੋਜ਼ ਹੀ ਸਮਝਾਇਆ ਜਾਂਦਾ, ਦੱਸਿਆ ਜਾਂਦਾ, ਸਿਖਾਇਆ ਜਾਂਦਾ ਕਿ ਪਾਪ ਕੀ ਆ ਔਰ ਉਹਨੂੰ ਅਸੀਂ ਨਹੀਂ ਕਰਨਾ, ਪਾਪ ਕਿੱਦਾਂ ਦੇ ਔਰ ਕਿਹੜੇ ਕਿਹੜੇ ਕੰਮ ਆ ਜਿਹੜੇ ਸਾਨੂੰ ਛੱਡਣੇ ਚਾਹੀਦੇ ਆ। ਅਸੀਂ ਉਹਨਾਂ ਨੂੰ ਨਹੀਂ ਛੱਡਦੇ, ਉਹਨਾਂ ਤੋਂ ਅਸੀਂ ਤੌਬਾ ਨਹੀਂ ਕਰਦੇ, ਅਸੀਂ ਘਿਨਾਉਣੀ ਚਾਲ ਚੱਲਦੇ ਹਾਂ, ਅਸੀਂ ਪਾਪ ਦੇ ਵਿੱਚ ਚੱਲਦੇ ਹਾਂ, ਅਸੀਂ ਵਿਭਚਾਰ ਦੇ ਵਿੱਚ ਵੀ ਚੱਲਦੇ ਹਾਂ, ਅਸੀਂ ਸਾਰੇ ਕੰਮ ਉਹ ਕਰਦੇ ਹਾਂ ਜਿਹੜੇ ਜਿਹੜੇ ਸਾਨੂੰ ਕਰਨ ਤੋਂ ਮਨ੍ਹਾ ਕੀਤੇ ਗਏ, ਔਰ ਵੀ ਇੱਕ ਵਾਰੀ ਨਹੀਂ, ਬਹੁਤ ਵਾਰ। ਹੁਣ ਬਹੁਤ ਸਾਰੇ ਐਸੇ ਭੈਣ ਭਾਈ ਹੋਣਗੇ, ਮਤਲਬ ਬਹੁਤ ਸਾਰੇ ਤਾਂ ਕੀ, ਆਲਮੋਸਟ ਸਾਰੇ ਹੀ, ਜਿਨ੍ਹਾਂ ਨੂੰ ਘੱਟੋ ਘੱਟ ਖੁਦਾ ਵਿੱਚ ਆਏ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਹੋਏਗਾ, ਜਾਂ ਫਿਰ ਸਾਲ ਤੋਂ ਤਾਂ ਉੱਪਰ ਸਮਾਂ ਹੋ ਹੀ ਗਿਆ ਹੋਵੇਗਾ, ਜਾਂ ਫਿਰ ਕਈ ਤਾਂ 15 ਸਾਲ, 20 ਸਾਲ, 25 ਸਾਲ ਪੁਰਾਣੇ ਵੀ ਬੈਠੇ ਹੋਣਗੇ। ਉਹਨਾਂ ਨੂੰ 25 ਸਾਲਾਂ ਤੋਂ, 10 ਸਾਲਾਂ ਤੋਂ, 5 ਸਾਲਾਂ ਤੋਂ, 1 ਸਾਲ ਤੋਂ ਪਹਿਲਾਂ ਇਹ ਸਭ ਗੱਲਾਂ ਸਿਖਾਈਆਂ ਗਈਆਂ ਨਾ ਕਿ ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ, ਨਿੰਦਾ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਖੁਦਾ ਦੇ ਖਿਲਾਫ ਨਹੀਂ ਬੋਲਣਾ, ਖੁਦਾ 'ਤੇ ਸ਼ੱਕ ਨਹੀਂ ਕਰਨਾ, ਪਰਮੇਸ਼ਰ ਨੂੰ ਪਰਖਣਾ ਨਹੀਂ ਹੈਗਾ, ਖੁਦਾ ਨੂੰ ਚੈਲੰਜ ਨਹੀਂ ਕਰਨਾ। ਪਰ ਫਿਰ ਵੀ ਕੋਈ, ਚਲੋ ਨਵਿਆਂ ਨੂੰ ਛੱਡ ਕੇ ਜਿਨ੍ਹਾਂ ਨੂੰ 10 ਤੋਂ ਉੱਪਰ ਸਾਲ ਹੋ ਗਿਆ, ਕੀ ਉਹ ਭੈਣ ਭਾਈ ਇਹ ਗੱਲ ਪੂਰੇ ਖੁਸ਼ੀ ਦੇ ਨਾਲ, ਪੂਰੇ ਮਾਣ ਦੇ ਨਾਲ, ਪੂਰੇ ਰੋਅਬ ਦੇ ਨਾਲ ਕਹਿ ਸਕਦਾ ਆ ਵੀ ਹਾਂ, ਮੈਂ ਇਹਨਾਂ ਵਿੱਚੋਂ ਕੋਈ ਪਾਪ ਨਹੀਂ ਕੀਤਾ? ਕੀ ਉਹਨਾਂ ਨੂੰ ਜਿਹੜੇ 10 ਸਾਲ ਪੁਰਾਣੇ ਆ, ਕੀ 10 ਸਾਲ ਹੋ ਗਏ ਉਹਨਾਂ ਨੂੰ ਇਸ ਗੱਲ ਦਾ ਕਿਸੇ ਨੇ ਦੱਸਿਆ ਨਹੀਂ? ਆਫ ਕੋਰਸ ਦੱਸਿਆ ਹੋਏਗਾ ਨਾ ਵੀ ਆਹ ਆਹ ਕੰਮ ਨਹੀਂ ਕਰਨੇ। 10 ਸਾਲਾਂ ਤੋਂ ਸਾਨੂੰ ਆਲਮੋਸਟ ਇਹਨਾਂ ਗੱਲਾਂ ਦਾ ਪਤਾ ਹੈ ਕਿ ਪਾਪ ਨਹੀਂ ਕਰਨਾ ਔਰ ਕਿਹੜੇ ਕਿਹੜੇ ਕੰਮ ਪਾਪ ਆ। ਫਿਰ ਵੀ ਅਸੀਂ ਮਾਣ ਦੇ ਨਾਲ, ਆਨੰਦ ਦੇ ਨਾਲ, ਖੁਸ਼ੀ ਦੇ ਨਾਲ, ਭਰਪੂਰੀ ਦੇ ਨਾਲ ਇਹ ਸ਼ਬਦ ਨਹੀਂ ਕਹਿ ਸਕਦੇ ਕਿ ਹਾਂ, ਅਸੀਂ ਖਰੇ ਹਾਂ, ਅਸੀਂ ਪੂਰੀ ਸਹੀ ਰੀਤੀ 'ਚ ਚੱਲਦੇ ਹਾਂ, ਅਸੀਂ ਪਾਪ ਕੋਈ ਨਹੀਂ ਕਰਦੇ, ਅਸੀਂ ਕਦੇ ਕਿਸੇ ਨਾਲ ਈਰਖਾ ਨਹੀਂ ਕੀਤੀ, ਜੈਲਸੀ ਨਹੀਂ ਕੀਤੀ, ਵਿਰੋਧੀ ਨੂੰ ਵੀ ਨਹੀਂ, ਗੁਆਂਢੀ ਨੂੰ ਵੀ ਨਹੀਂ, ਕਦੇ ਸਾਡੇ 'ਤੇ ਦੋਸ਼ ਲਾਉਣ ਵਾਲੇ ਨੂੰ ਵੀ ਨਹੀਂ, ਕਦੇ ਆਪਣੇ ਵਰਕਰ ਨਾਲ ਵੀ, ਕਿਸੇ ਨਾਲ ਵੀ ਨਾ ਅਸੀਂ ਚੁਗਲੀ ਕੀਤੀ, ਨਾ ਕਿਸੇ ਦੀ ਬੁਰਾਈ ਕੀਤੀ। ਹੋ ਜਾਂਦੀ ਹੈ ਨਾ ਸਾਡੇ ਸਭ ਤੋਂ, ਕਰ ਦਿੰਦੇ ਹਾਂ ਨਾ ਅਸੀਂ ਸਭ ਕੁਛ। ਇਹਦਾ ਮਤਲਬ ਅਸੀਂ ਵਾਰ-ਵਾਰ ਤਾੜੇ ਜਾਣ ਦੇ ਬਾਅਦ ਵੀ ਆਪਣੀ ਹਠ ਨਹੀਂ ਛੱਡਦੇ। ਸਾਨੂੰ ਤਾੜਿਆ ਜਾਂਦਾ ਆ, ਸਾਨੂੰ ਰੋਕਿਆ ਜਾਂਦਾ ਆ, ਸਾਨੂੰ ਸਮਝਾਇਆ ਜਾਂਦਾ ਆ, ਸਾਨੂੰ ਸਿਖਾਇਆ ਜਾਂਦਾ ਆ, ਸਾਨੂੰ ਬੋਲਿਆ ਜਾਂਦਾ ਆ, ਅਸੀਂ ਪੜ੍ਹਦੇ ਵੀ ਹਾਂ, ਪਰ ਫਿਰ ਵੀ ਅਸੀਂ ਉਹੀ ਕੰਮ ਕਰਦੇ ਹਾਂ। ਇਹਦਾ ਮਤਲਬ ਕਿ ਅਸੀਂ ਜੋ ਸਾਨੂੰ ਮਰਜ਼ੀ ਕਹੀ ਜਾਵੇ, ਇਹ ਕਹਾਵਤ ਹੀ ਸੀ ਲੋਕਾਂ ਦੀ ਕਿ ਪੱਥਰ 'ਤੇ ਵੀ ਰੋਜ਼-ਰੋਜ਼ ਬੂੰਦ-ਬੂੰਦ ਪਾਣੀ ਡਿੱਗੇ ਤਾਂ ਪੱਥਰ ਵੀ ਟੁੱਟਣ ਲੱਗ ਜਾਂਦਾ, ਪਰ ਇਹ ਸਾਡੇ 'ਤੇ ਕਹਾਵਤ ਪੂਰੀ ਨਹੀਂ ਹੁੰਦੀ। ਅਸੀਂ ਉਹ ਢੀਠ ਪੱਥਰ ਹਾਂ ਜਿਹਨੂੰ ਕੋਈ ਜਿੰਨਾ ਮਰਜ਼ੀ ਤੋੜੇ, ਅਸੀਂ ਨਹੀਂ ਆਪਣੀ ਜਗ੍ਹਾ ਤੋਂ ਹਟਣ ਵਾਲੇ ਵੀ ਸਾਥੋਂ ਪਿਆਰ ਉਹ ਵੀ ਗੁਆਂਢੀ ਨਾਲ ਹੋ ਹੀ ਨਹੀਂ ਸਕਦਾ।
ਅੱਛਾ, ਉਹ ਬੰਦਾ ਜਿਹੜਾ ਉਦੋਂ ਮੇਰੇ ਨਾਲ ਇੰਨਾ ਵੈਰ ਕਰਦਾ ਸੀ, ਅੱਜ ਮੈਂ ਉਹਦੇ ਲਈ ਦੁਆ ਕਰਾਂ? ਹੋ ਹੀ ਨਹੀਂ ਸਕਦਾ। ਉਹਨੇ ਮੈਨੂੰ ਇਹ ਰੋਹਬ ਮਾਰਿਆ ਸੀ, ਮੈਨੂੰ ਟੌਣਾ ਮਾਰਿਆ ਸੀ ਕਿ ਤੇਰੇ ਨਾਲ ਆਹ ਕੰਮ ਹੋਊਗਾ, ਵੇਖੀ ਜਾਈਂ ਤੇਰਾ ਕੀ ਬਣਦਾ। ਅੱਜ ਮੈਂ ਉਹਦੀ ਬਰਕਤ ਲਈ ਦੁਆ ਕਰਾਂ? ਐਸਾ ਹੋ ਹੀ ਨਹੀਂ ਸਕਦਾ। ਮੈਂ ਕਿਉਂ ਕਰਾਂ? ਮੈਂ ਨਹੀਂ ਕਰ ਸਕਦਾ, ਮੈਂ ਨਹੀਂ ਕਰਨਾ, ਨਾ ਮੈਂ ਚਾਹੁੰਦਾ ਆ, ਨਾ ਕਦੇ ਐਸਾ ਹੋ ਸਕਦਾ ਆ। ਇਹਦਾ ਮਤਲਬ ਅਸੀਂ ਕੀ ਆ? ਵਾਰ-ਵਾਰ ਤਾੜੇ ਜਾਣ ਦੇ ਬਾਅਦ ਵੀ ਜ਼ਿੱਦੀ ਆ, ਫਿਰ ਵੀ ਅਸੀਂ ਹੱਠ ਕਰਦੇ ਹਾਂ, ਫਿਰ ਵੀ ਅਸੀਂ ਆਪਣੀ ਇੱਛਾ ਦੇ ਅਨੁਸਾਰ ਚੱਲਦੇ ਹਾਂ। ਖੁਦਾ ਨੇ ਕਿਹਾ ਪੁਰਾਣੀ ਇਨਸਾਨੀਅਤ ਦੇ ਕੱਪੜੇ ਲਾਹ ਦਿਓ। ਅਸੀਂ ਕਹਿੰਦੇ ਵੀ ਪ੍ਰਭੂ, ਅਸੀਂ ਉਹ ਲੋਕ ਹਾਂ ਜਿਹੜੇ ਕੱਪੜੇ ਨਵੇਂ ਵੀ ਲੈ ਲਾਂਗੇ ਤੇ ਪੁਰਾਣੇ ਵੀ ਨਹੀਂ ਸੁੱਟਣੇ। ਪੁਰਾਣੇ ਅਸੀਂ ਜਦੋਂ ਲੋੜ ਕੀਤੇ ਪੁਰਾਣੇ ਪਾ ਲਏ, ਜਦੋਂ ਚਰਚ ਜਾਣਾ ਹੋਇਆ ਉਦੋਂ ਨਵੇਂ ਪਾ ਲਏ। ਇਹੀ ਕਰਦੇ ਨਾ ਅਸੀਂ। ਜਦੋਂ ਚਰਚ ਤੋਂ ਵਾਪਸ ਆ ਗਏ, ਉਹੀ ਲੜਾਈਆਂ, ਉਹੀ ਗਾਲਾਂ, ਪੂਰਾ ਹਫਤਾ ਉਹੀ ਨਸ਼ੇ, ਪੂਰਾ ਹਫਤਾ ਉਹੀ ਵਿਭਚਾਰ, ਪੂਰਾ ਹਫਤਾ ਉਹੀ ਚੁਗਲੀ, ਨਿੰਦਾ ਤੇ ਆਪਣੇ ਸ਼ਬਦਾਂ ਦੀ ਹੇਰਫੇਰ। ਤੇ ਜਿੱਦੇ ਅਸੀਂ ਚਰਚ ਜਾਣਾ, ਉਹਦੇ ਅਸੀਂ ਮਸੀਹ ਦੇ ਵਸਤਰ ਪਾ ਕੇ ਸਾਰਿਆਂ ਨੂੰ ਜੈ ਮਸੀਹ ਦੀ, ਜੈ ਮਸੀਹ ਦੀ ਕਰਦੇ ਫਿਰਦੇ ਹਾਂ। ਐਸੇ ਹੀ ਆ ਨਾ ਅਸੀਂ ਕਿ ਖੁਦਾ ਨੇ ਸਾਨੂੰ ਪਾਕ ਰੂਹ ਦੇ ਪਵਿੱਤਰ ਵਸਤਰ ਦਿੱਤੇ। ਉਹ ਕਹਿੰਦਾ ਸੰਸਾਰ ਦੇ ਪਾਪਾਂ ਵਾਲੇ ਲੀੜੇ ਲਾਹ ਦੇ, ਤਾਂ ਅਸੀਂ ਉਹ ਪਾਪਾਂ ਵਾਲੇ ਲੀੜੇ ਲਾਹ ਕੇ ਇੱਕ ਵਾਰੀ ਸਾਈਡ ਤੇ ਕਰ ਲਏ, ਪ੍ਰਭੂ ਤੋਂ ਪਵਿੱਤਰ ਵਸਤਰ ਲੈ ਲਏ। ਔਰ ਅਸੀਂ ਕੀ ਕੀਤਾ? ਜਦੋਂ ਜੀ ਕੀਤਾ ਸੰਸਾਰ ਵਿੱਚ ਚੱਲਣ ਫਿਰਨ ਲਈ, ਉਹ ਪਾਪਾਂ ਵਾਲੇ ਚੱਕ ਕੇ ਪਾ ਲਏ। ਜਿੱਦੇ ਚਰਚ ਜਾਣਾ ਹੋਇਆ ਉਹਦੇ ਪਵਿੱਤਰ ਪਾ ਲਏ, ਪ੍ਰਭੂ ਨੂੰ ਦਿਖਾਉਣ ਦੇ ਲਈ ਵੀ ਪ੍ਰਭੂ ਪਾਉਂਦੇ ਹਾਂ, ਅਸੀਂ ਇਹੋ ਜਿਹੇ ਹੋ ਗਏ ਹਾਂ। ਪਰ ਕੀ ਖੁਦਾ ਸਾਨੂੰ ਉਸ ਦਿਨ ਹੀ ਵੇਖਦਾ ਜਿਸ ਦਿਨ ਅਸੀਂ ਚਰਚ ਜਾਂਦੇ? ਕਿ ਉਸ ਤੋਂ ਬਿਨਾਂ ਖੁਦਾ ਨਹੀਂ ਵੇਖਦਾ ਕਿ ਇਹਨਾਂ ਕੋਲੇ ਪਾਪਾਂ ਭਰੇ ਵਸਤਰ ਹਜੇ ਹੈਗੇ ਆ? ਕੀ ਅਸੀਂ ਆਪਣੇ ਆਪ ਨੂੰ ਇੰਨੇ ਸਿਆਣੇ ਸਮਝਦੇ ਹਾਂ ਕਿ ਸਾਨੂੰ ਇਹ ਵਿਸ਼ਵਾਸ ਨਹੀਂ, ਵਚਨ 'ਚੋਂ ਅਸੀਂ ਇਹ ਨਹੀਂ ਪੜ੍ਹਿਆ ਕਿ ਖੁਦਾ ਸਾਡੇ ਹਿਰਦਿਆਂ ਤੇ ਗੁਰਦਿਆਂ ਨੂੰ ਜਾਂਚਦਾ ਆ, ਉਹ ਧਰਤੀ ਤੇ ਵੇਖਦਾ ਰਹਿੰਦਾ, ਉਹਦੀਆਂ ਅੱਖਾਂ ਹਮੇਸ਼ਾ ਧਰਤੀ ਤੇ ਲੱਗੀਆਂ ਰਹਿੰਦੀਆਂ ਆ, ਕਿ ਉਹ ਹਮੇਸ਼ਾ ਸਾਡੇ ਪਾਪ ਵੀ, ਸਾਡੇ ਬੁਰੇ ਕਰਮ, ਸਾਡੇ ਚੰਗੇ ਕਰਮ ਸਭ ਕੁਝ ਦੇਖਦਾ ਆ। ਉਹ ਕਦੇ ਵੀ ਸਾਥੋਂ ਆਪਣੀ ਨਿਗਾਹ ਪਰੇ ਨਹੀਂ ਕਰਦਾ। ਉਹ ਸੌਂਦਾ ਨਹੀਂ, ਉਹ ਥੱਕਦਾ ਨਹੀਂ, ਉਹ ਹੰਭਦਾ ਨਹੀਂ, ਉਹ ਉਂਘਲਾਉਂਦਾ ਨਹੀਂ, ਉਹ ਵੇਖੀ ਜਾਂਦਾ ਹੈ ਸਾਨੂੰ। ਤੇ ਅਸੀਂ ਕਹਿੰਦੇ ਕਿ ਅਸੀਂ ਖੁਦਾ ਨੂੰ ਧੋਖਾ ਦੇ ਲਾਂਗੇ। ਅਸੀਂ ਨਾਮ ਦੇ ਮਸੀਹੀ ਹੋ ਕੇ ਬਹਿ ਜਾਂਦੇ, ਬਾਅਦ 'ਚ ਸਾਥੋਂ ਉਹ ਘਿਨਾਉਣੇ ਸ਼ਬਦ ਅਸੀਂ ਆਪਣੇ ਮੂੰਹ 'ਚੋਂ ਕੱਢਦੇ ਹਾਂ ਵੀ ਜਿਹੜੇ ਬਗੈਰ ਕੌਮਾਂ ਦੇ ਵੀ ਨਾ ਕੱਢਦੇ ਹੋਣ। ਅਸੀਂ ਕਈ ਐਸੇ ਮਸੀਹ ਵਿਸ਼ਵਾਸੀ ਲੋਕ ਹੈਗੇ ਜਿਹੜੇ ਗੈਰ ਕੌਮਾਂ ਨਾਲੋਂ ਵੀ ਟੱਪੇ ਪਏ ਆ। ਪਤਾ ਕੀ ਕਹਿੰਦੇ ਆ? ਇੱਕ ਦਿਨ ਐਸਾ ਹੋਇਆ ਮੇਰੇ ਨਾਲ, ਇੱਕ ਬ੍ਰਦਰ ਸੀ, ਉਸ ਬ੍ਰਦਰ ਨੇ ਗਰੁੱਪ 'ਚੋਂ ਲੈਫਟ ਕੀਤਾ ਔਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਗਰੁੱਪ 'ਚੋਂ ਲੈਫਟ ਕਿਉਂ ਕੀਤਾ, ਵੀ ਕੋਈ ਪ੍ਰੋਬਲਮ ਸੀ? ਉਹ ਕਹਿ ਰਹੇ ਕਿ ਤੁਸੀਂ ਮੇਰੇ ਲਈ ਪ੍ਰੇਅਰ ਨਹੀਂ ਕੀਤੀ। ਜਦ ਕਿ ਮੈਂ ਉਹਦੀ ਪਿਛਲੀ ਚੈਟ 'ਚ ਪੜ੍ਹਿਆ, ਉਹ ਕਹਿ ਰਿਹਾ ਸੀਗਾ ਕਿ ਸਿਸਟਰ, ਮੈਂ ਕਿਸੇ ਲੜਕੀ ਨਾਲ ਵਿਆਹ ਕਰਾਉਣਾ ਚਾਹੁੰਦਾ ਆ, ਉਹ ਵੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਉਹਦੇ ਘਰ ਦੇ ਨਹੀਂ ਮੰਨਦੇ, ਸਾਡੇ ਲਈ ਦੁਆ ਕਰੋ ਸਾਡਾ ਵਿਆਹ ਹੋਵੇ, ਪਰ ਮੇਰਾ ਵਿਆਹ ਉੱਥੇ ਹੀ ਹੋਵੇ। ਔਰ ਮੈਂ ਉਹਨਾਂ ਨੂੰ ਇਹ ਮੈਸੇਜਸ ਕੀਤੇ ਸੀਗੇ, ਮੈਂ ਕਿਹਾ ਬ੍ਰਦਰ ਦੇਖੋ, ਮੈਂ ਕਦੇ ਵੀ ਇਹ ਪ੍ਰੇਅਰ ਤਾਂ ਨਹੀਂ ਕਰੂੰਗੀ ਕਿ ਤੁਹਾਡਾ ਵਿਆਹ ਉੱਥੇ ਹੀ ਹੋਵੇ, ਪਰ ਮੈਂ ਇਹ ਜ਼ਰੂਰ ਪ੍ਰੇਅਰ ਕਰੂੰਗੀ ਕਿ ਤੁਹਾਡਾ ਵਿਆਹ ਉੱਥੇ ਹੋਵੇ ਜਿੱਥੇ ਖੁਦਾ ਚਾਹੁੰਦਾ ਹੈ। ਕੀ ਤੁਹਾਨੂੰ ਮਨਜ਼ੂਰ ਆ? ਉਹ ਕਹਿੰਦੇ ਵੀ ਹਾਂਜੀ ਮਨਜ਼ੂਰ ਆ। ਉਹਨਾਂ ਲਈ ਮੈਂ ਪ੍ਰੇਅਰ ਕੀਤੀ, ਉਹਨਾਂ ਨੇ ਸੁਣੀ। ਅਗਲੇ ਦਿਨ ਤੋਂ ਕੁਛ 15-20 ਦਿਨ ਬਾਅਦ ਉਹਨਾਂ ਨੇ ਗਰੁੱਪ ਲੈਫਟ ਕਰਕੇ ਅੱਗੋਂ ਕਹਿੰਦੇ ਕਿ ਤੁਸੀਂ ਉਵੇਂ ਪ੍ਰੇਅਰ ਨਹੀਂ ਕੀਤੀ ਜਿਵੇਂ ਮੈਂ ਚਾਹੁੰਦਾ ਸੀ, ਮੈਂ ਇਸ ਲਈ ਤੁਹਾਡਾ ਗਰੁੱਪ ਲੈਫਟ ਕੀਤਾ ਆ। ਜਦੋਂ ਤੁਸੀਂ ਮੇਰੇ ਲਈ ਉਵੇਂ ਪ੍ਰੇਅਰ ਨਹੀਂ ਕਰ ਸਕਦੇ ਜਿਵੇਂ ਮੈਂ ਚਾਹੁੰਦਾ ਹਾਂ, ਫਿਰ ਮੈਂ ਤੁਹਾਡੇ ਗਰੁੱਪ 'ਚ ਕਿਉਂ ਰਵਾਂ?
ਮਤਲਬ ਮੇਰਾ ਉਹਨਾਂ ਨਾਲ ਬਹਿਸਬਾਜ਼ੀ ਕਰਨ ਦਾ ਕੋਈ ਮਨ ਨਹੀਂ ਸੀ। ਮੈਂ ਕਿਹਾ, ਠੀਕ ਹੈ ਬ੍ਰਦਰ, ਤੁਹਾਡੀ ਖੁਸ਼ੀ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ। ਪਰ ਜੇ ਕੱਲ੍ਹ ਨੂੰ ਪਰਮੇਸ਼ਰ ਉਹਨੂੰ ਆ ਕੇ ਇਹ ਗੱਲ ਕਹਿ ਦੇਵੇ ਵੀ ਮੈਂ ਚਾਹੁੰਦਾ ਹਾਂ ਤੂੰ ਇਸ ਕੁੜੀ ਦੇ ਨਾਲ ਤੇਰਾ ਵਿਆਹ ਨਹੀਂ ਹੋਣਾ ਚਾਹੀਦਾ, ਮੈਂ ਤੇਰਾ ਇੱਥੇ ਨਹੀਂ ਕਰਨਾ, ਤੇਰੇ ਲਈ ਮੈਂ ਇਹਨੂੰ ਨਹੀਂ ਬਣਾਇਆ, ਤਾਂ ਫਿਰ ਕੀ ਉਹ ਪਰਮੇਸ਼ਰ ਨੂੰ ਛੱਡ ਦੇਗਾ? ਕੀ ਉਹ ਕਹੇਗਾ ਕਿ ਪਰਮੇਸ਼ਰ, ਮੈਨੂੰ ਚਾਹੀਦੀ ਸੀ ਇਹੀ ਕੁੜੀ, ਤੂੰ ਮੇਰੇ ਲਈ ਨਹੀਂ ਕੀਤੀ, ਇਸ ਲਈ ਮੈਂ ਤੇਰੇ ਨਾਲ ਵੀ ਨਹੀਂ ਰਹਿਣਾ? ਕੀ ਐਸਾ ਕਰੇਗਾ ਉਹ? ਕੀ ਅਸੀਂ ਐਸਾ ਕਰ ਸਕਦੇ ਹਾਂ? ਵੀ ਦੇਖੋ, ਅਸੀਂ ਖੁਦਾ ਤੋਂ ਮੰਗ ਰਹੇ ਹਾਂ, ਪਰ ਖੁਦਾ ਨੂੰ ਅਸੀਂ ਕਹਿੰਦੇ ਵੀ ਤੂੰ ਦੇ ਉਹ ਜੋ ਸਾਨੂੰ ਚਾਹੀਦਾ। ਵੀ ਐਸਾ ਕਦੇ ਹੋ ਸਕਦਾ? ਅਸੀਂ ਜਿਹਦੇ ਤੋਂ ਮੰਗ ਰਹੇ ਹਾਂ, ਸਾਨੂੰ ਉਹਦੀ ਮਰਜ਼ੀ ਨਹੀਂ ਚਾਹੀਦੀ, ਸਾਨੂੰ ਉਹ ਚੀਜ਼ ਚਾਹੀਦੀ ਹੈ ਬਸ। ਉਹਦੀ ਮਰਜ਼ੀ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ, ਉਹ ਸਾਨੂੰ ਦੇ ਦੇਵੇ ਵੀ ਮਸੀਹ ਯਿਸੂ ਮੇਰਾ ਇਸ ਕੁੜੀ ਨਾਲ ਵਿਆਹ ਕਰ ਦੇਵੇ, ਜੇ ਇਹਦੇ ਨਾਲ ਨਹੀਂ ਕਰਨਾ ਤਾਂ ਮੈਂ ਕਿਸੇ ਹੋਰ ਨਾਲ ਵੀ ਨਹੀਂ ਕਰਾਉਣਾ, ਮੈਂ ਇਸੇ ਨਾਲ ਹੀ ਕਰਾਉਣਾ। ਫਿਰ ਇਹ ਜਿੱਦ ਹੋਈ ਨਾ ਕਿ ਇਹਦੇ ਵਿੱਚ ਮੇਰੀ ਗਲਤੀ ਸੀ ਜਾਂ ਫਿਰ ਇਹਦੇ 'ਚ ਪਰਮੇਸ਼ਰ ਦੀ ਗਲਤੀ ਸੀ? ਉਹਨੂੰ ਸਿਰਫ ਆਪਣੇ ਆਪ ਤੱਕ ਮਤਲਬ, ਉਹਨੂੰ ਖੁਦਾ ਨਾਲ ਕੋਈ ਮਤਲਬ ਨਹੀਂ। ਉਹਨੇ ਖੁਦਾ ਨੂੰ ਇੱਕ ਜਾਦੂ ਵਾਲਾ ਉਹ ਚਿਰਾਗ ਵਿੱਚੋਂ ਨਿਕਲਿਆ ਜਿੰਨ ਸਮਝਿਆ ਹੋਇਆ ਕਿ ਜਿੰਨ ਨੂੰ ਹੁਕਮ ਕਰੋ, ਜੋ ਅਸੀਂ ਚਾਹੁੰਦੇ ਹਾਂ ਜਿੰਨ ਸਾਡੇ ਲਈ ਉਹੀ ਪ੍ਰੈਜ਼ੈਂਟ ਕਰੇ। ਅਸੀਂ ਉਹ ਨਹੀਂ ਚਾਹੁੰਦੇ ਵੀ ਜੋ ਖੁਦਾ ਚਾਹੁੰਦਾ ਆ, ਅਸੀਂ ਉਹ ਚਾਹੁੰਦੇ ਜੋ ਅਸੀਂ ਚਾਹੁੰਦੇ ਹਾਂ। ਸਾਨੂੰ ਉਹ ਚਾਹੀਦਾ ਜੋ ਅਸੀਂ ਮੰਗਿਆ ਆ। ਖੁਦਾ ਦਾ ਕੀ ਆ? ਖੁਦਾ ਤਾਂ ਕਦੇ ਸਾਡੇ ਲਈ ਚੰਗਾ ਸੋਚਦਾ ਹੀ ਨਹੀਂਗਾ। ਸਾਨੂੰ ਖੁਦਾ ਦੀ ਮਰਜ਼ੀ ਨਹੀਂ ਚਾਹੀਦੀ, ਸਾਨੂੰ ਆਪਣੀ ਮਰਜ਼ੀ ਚਾਹੀਦੀ ਆ। ਇਸੇ ਕਰਕੇ ਅਸੀਂ ਵਾਰ-ਵਾਰ ਹੱਠ ਵਿੱਚ, ਹੁਣ ਉਹਦੀ ਇੱਕ ਜਿੱਦ ਸੀ ਕਿ ਮੈਂ ਉਸੇ ਨਾਲ ਹੀ ਵਿਆਹ ਕਰਾਉਣਾ, ਤਾਂ ਕਿੰਨਾ ਭਲਾ ਹੁੰਦਾ ਉਹ ਖੁਦਾ ਨੂੰ ਇਹ ਗੱਲ ਕਹਿੰਦਾ ਕਿ ਪਰਮੇਸ਼ਰ, ਤੇਰੀ ਮਰਜ਼ੀ ਪੂਰੀ ਹੋਵੇ। ਹੋ ਸਕਦਾ ਖੁਦਾ ਦੀ ਮਰਜ਼ੀ ਇਹੀ ਹੁੰਦੀ ਕਿ ਉਹਦੇ ਨਾਲ ਹੀ ਪਿਆਰ ਕਰੇ, ਉਹਦੇ ਨਾਲ ਹੀ ਵਿਆਹ ਕਰਾਵੇ, ਉਹਦੇ ਨਾਲ ਹੀ ਆਪਣਾ ਘਰ ਵਸਾਵੇ। ਹੋ ਸਕਦਾ ਨਾ ਖੁਦਾ ਦੀ ਮਰਜ਼ੀ ਇਹੀ ਹੁੰਦੀ। ਬਹੁਤ ਸਾਰੇ ਵੱਡੇ ਵੱਡੇ ਦਾਸ ਆ ਜਿਨ੍ਹਾਂ ਦੀਆਂ ਲਵ ਮੈਰਿਜਸ ਹੋਈਆਂ ਆ। ਖੁਦਾ ਲਵ ਮੈਰਿਜ ਤੋਂ ਘਿਣ ਨਹੀਂ ਕਰਦਾ, ਪਰ ਘਿਣ ਐਸੇ ਹੀ ਲੋਕਾਂ ਤੋਂ ਕਰਦਾ ਆ ਜਿਹੜੇ ਕਿਸੇ ਹੋਰ ਦੇ ਕਰਕੇ ਖੁਦਾ ਤੱਕ ਨੂੰ ਛੱਡ ਸਕਦੇ ਆ। ਹੁਣ ਉਹਨੇ ਝੱਟ ਦੇਣੇ ਕਹਿ ਤਾ ਵੀ ਮੈਂ ਤਾਂ ਗਰੁੱਪ ਚੋਂ ਨਿਕਲਿਆ, ਤੁਸੀਂ ਇਹ ਪ੍ਰੇਅਰ ਕਿਉਂ ਨਹੀਂ ਕੀਤੀ ਕਿ ਮੇਰਾ ਵਿਆਹ ਉਸੇ ਕੁੜੀ ਨਾਲ ਹੋਵੇ? ਤੇ ਫਿਰ ਕੱਲ੍ਹ ਨੂੰ ਪਰਮੇਸ਼ਰ ਵੀ ਅਗਰ ਕਵੇ ਨਾ ਕਿ ਇਸ ਕੁੜੀ ਨਾਲ ਤੇਰਾ ਵਿਆਹ ਨਹੀਂ ਹੋਣਾ, ਤਾਂ ਉਹਨੇ ਰੱਬ ਬਦਲ ਦੇਣਾ ਆ, ਉਹਨੇ ਟੇਵੇ ਵਾਲਿਆਂ ਕੋਲੇ ਚੱਲ ਜਾਣਾ ਵੀ ਤੁਸੀਂ ਕਰੋ ਬਈ, ਯਿਸੂ ਨੇ ਤਾਂ ਕੀਤਾ ਨਹੀਂ। ਇਸੇ ਕਰਕੇ ਖੁਦਾ ਕਹਿੰਦਾ ਆ ਵੀ ਧਰਤੀ 'ਤੇ ਕਿਸੇ ਨੂੰ ਇੰਨਾ ਪਿਆਰ ਜਾਂ ਪ੍ਰੇਮ ਨਾ ਕਰਿਓ ਕਿ ਉਹ ਤੁਹਾਨੂੰ ਮੇਰੇ ਤੋਂ ਹੀ ਦੂਰ ਕਰ ਦੇਵੇ। ਹੁਣ ਉਹਦਾ ਅੰਦਰ ਦਾ ਪਿਆਰ ਐਸਾ ਸੀਗਾ ਕਿ ਮੈਂ ਇਹਨੂੰ ਨਹੀਂ ਛੱਡ ਸਕਦਾ, ਖੁਦਾ ਨੂੰ ਛੱਡ ਸਕਦਾ ਆ, ਵੀ ਜੇ ਖੁਦਾ ਨੇ ਮੇਰੇ ਇਹਦੇ ਨਾਲ ਵਿਆਹ ਨਾ ਕਰਾਇਆ ਤਾਂ। ਇਸ ਕਰਕੇ ਉਹਨੇ ਹੱਠ ਦੇ ਨਾਲ, ਜਿੱਦ ਦੇ ਨਾਲ ਉਹ ਪਾਪ ਕੀਤਾ। ਤੇ ਸਾਡੇ ਵਿੱਚੋਂ ਵੈਸੇ ਬਹੁਤ ਸਾਰੇ ਭੈਣ ਭਾਈ ਆ ਜੋ ਅੱਜ ਵੀ ਅੜੀ ਫੜ ਕੇ ਬੈਠੇ ਆ ਵੀ ਜੋ ਮੈਂ ਚਾਹੁੰਦਾ ਉਹ ਮੇਰੇ ਲਈ ਹੋਵੇ, ਮੈਨੂੰ ਉਹੀ ਚਾਹੀਦਾ, ਖੁਦਾ ਦੀ ਮਰਜ਼ੀ ਨਹੀਂ, ਮੈਨੂੰ ਖੁਦਾ ਤੋਂ ਆਸ਼ੀਸ਼ ਚਾਹੀਦੀ ਆ, ਉਹ ਵੀ ਆਪਣੀ ਮਰਜ਼ੀ ਦੇ ਨਾਲ। ਤੇ ਜਦੋਂ ਅਸੀਂ ਜਿੱਦ ਕਰਦੇ ਹਾਂ, ਖੁਦਾ ਦੇ ਖਿਲਾਫ ਖੜ੍ਹੇ ਹੁੰਦੇ ਹਾਂ, ਅਸੀਂ ਪਾਪ ਕਰਦੇ ਹਾਂ। ਜਦੋਂ ਅਸੀਂ ਜਿੱਦ ਦੇ ਨਾਲ ਹੱਠ ਕਰਕੇ ਪਾਪ ਦੇ ਵਿੱਚ ਡਿੱਗ ਜਾਂਦੇ ਹਾਂ, ਫਿਰ ਉਦੋਂ ਅਸੀਂ ਬਹੁਤ ਬੁਰੇ ਭੰਨੇ ਜਾਂਦੇ ਹਾਂ। ਸਾਡਾ ਬ੍ਰੇਕ ਖੁਦਾ ਦੇ ਨਾਲ ਇੰਨਾ ਜ਼ਿਆਦਾ ਹੋ ਜਾਂਦਾ ਨਾ ਕਿ ਫਿਰ ਉਸ ਬ੍ਰੇਕੇਜ ਨੂੰ ਫਿਲ ਕਰਨਾ ਬਹੁਤ ਔਖਾ ਹੋ ਜਾਂਦਾ, ਗੈਪ ਪੈ ਜਾਂਦਾ ਹੈ। ਕਲਾਮ 'ਚ ਲਿਖਿਆ, ਉਹ ਅਚਾਨਕ ਭੰਨਿਆ ਜਾਵੇਗਾ ਔਰ ਫਿਰ ਉਹਦਾ ਕੋਈ ਉਪਾਅ ਨਹੀਂ ਹੋਵੇਗਾ। ਹਾਲੇਲੂਇਆ। ਉਹਦੇ ਲਈ ਕੋਈ ਰਾਸਤਾ ਨਹੀਂ ਨਿਕਲੇਗਾ, ਕੋਈ ਉਪਾਅ ਨਹੀਂ ਹੋਏਗਾ। ਕਲਾਮ 'ਚ ਲਿਖਿਆ ਆ ਕਿ ਜਦ ਧਰਮੀ ਉੱਚੇ ਕੀਤੇ ਜਾਂਦੇ ਹਨ ਤਾਂ ਲੋਕ ਆਨੰਦ ਕਰਦੇ ਆ।
ਕਰਦੇ ਆ ਨਾ, ਲੋਕ ਖੁਸ਼ੀ ਮਨਾਉਂਦੇ ਆ ਨਾ ਜਦੋਂ ਕਿ ਖੁਦਾ ਦਾ ਦਾਸ ਵੱਧਦਾ ਆ ਜਾਂ ਫਿਰ ਖੁਦਾ ਦੇ ਲੋਕ ਵੱਧਦੇ ਆ ਜਾਂ ਕਿਸੇ ਭੈਣ ਭਾਈ ਦੀਆਂ ਗਵਾਹੀਆਂ ਅਸੀਂ ਸੁਣਦੇ ਹਾਂ। ਅਸੀਂ ਹਰ ਰੋਜ਼ ਹੀ ਗਵਾਹੀਆਂ ਸੁਣਦੇ ਹਾਂ, ਬਹੁਤ ਸਾਰੀਆਂ ਗਵਾਹੀਆਂ ਸੁਣਦੇ ਹੋਵਾਂਗੇ। ਜਿੱਥੇ ਜਿੱਥੇ ਵੀ ਅਸੀਂ ਚਰਚ ਜਾਂਦੇ ਹਾਂ ਜਾਂ ਜੋ ਜੋ ਵੀ ਪ੍ਰਚਾਰ ਅਸੀਂ ਸੁਣਦੇ, ਉਹਦੇ ਵਿੱਚ ਟੈਸਟਮਨੀਜ਼ ਤਾਂ ਹਰ ਕੋਈ ਦਿੰਦਾ ਹੀ ਆ। ਅਸੀਂ ਕਦੋਂ ਵੀ ਗਵਾਹੀ ਸੁਣਦੇ ਹਾਂ, ਸਾਨੂੰ ਖੁਸ਼ੀ ਹੁੰਦੀ ਨਾ ਕਿ ਪਰਮੇਸ਼ਰ ਨੇ ਇਹਦੀ ਜ਼ਿੰਦਗੀ 'ਚ ਆਹ ਕੰਮ ਕੀਤਾ। ਜਦੋਂ ਧਰਮੀ ਉੱਚਾ ਹੁੰਦਾ ਨਾ, ਜਦੋਂ ਕਿਸੇ ਦੀ ਜ਼ਿੰਦਗੀ 'ਚ ਧਾਰਮਿਕਤਾ ਦੇ ਨਾਲ ਕੰਮ ਹੁੰਦਾ, ਅਸੀਂ ਖੁਸ਼ੀ ਮਨਾਉਂਦੇ ਹਾਂ, ਅਸੀਂ ਆਨੰਦ ਕਰਦੇ ਹਾਂ। ਕਹਿੰਦਾ ਪਰ ਜਦੋਂ ਦੁਸ਼ਟ ਰਾਜ ਕਰਦੇ ਆ ਤਾਂ ਪ੍ਰਜਾ ਧਾਹਾਂ ਮਾਰਦੀ ਆ। ਹਾਲੇਲੂਇਆ। ਦੁਸ਼ਟ ਰਾਜ ਕਰਦੇ ਆ, ਜਿੱਦਾਂ ਅਸੀਂ ਵੇਖਦੇ ਵੀ ਕਿ ਜਦੋਂ ਮਿਸਰ ਦੇਸ਼ ਰਾਜ ਕਰਦਾ ਸੀ, ਉਹ ਪਾਪ 'ਚ ਸੀ, ਉਹ ਮੂਰਤੀਆਂ 'ਚ ਸੀ, ਉਹ ਪਰਮੇਸ਼ਰ ਦੇ ਲੋਕਾਂ 'ਤੇ ਰਾਜ ਕਰ ਰਿਹਾ ਸੀ, ਉਦੋਂ ਧਾਹਾਂ ਵੱਜਦੀਆਂ ਸੀ ਨਾ। ਉਸੇ ਤਰ੍ਹਾਂ ਜਦੋਂ ਸਾਡੇ ਅੰਦਰ ਪਾਪ ਆ, ਜਦੋਂ ਸਾਡੇ 'ਤੇ ਸ਼ੈਤਾਨ ਰਾਜ ਕਰਦਾ ਹੈ, ਸਾਡੇ ਮਨਾਂ 'ਤੇ, ਸਾਡੇ ਸਰੀਰਾਂ 'ਤੇ, ਉਦੋਂ ਸਾਨੂੰ ਖੁਦਾ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਔਰ ਉਦੋਂ ਅਸੀਂ ਦੁੱਖ ਹੀ ਪਾਉਂਦੇ ਹਾਂ। ਔਰ ਇਹ ਸਾਡੇ ਸਭ ਦੀ ਜ਼ਿੰਦਗੀ ਦੀਆਂ ਗਵਾਹੀਆਂ ਆ। ਜਦੋਂ ਅਸੀਂ ਪਰਮੇਸ਼ਰ ਤੋਂ ਦੂਰ ਸੀ, ਦੁਸ਼ਟ ਸਾਡੇ ਸਰੀਰਾਂ 'ਤੇ, ਸਾਡੇ ਆਤਮਾਵਾਂ 'ਤੇ ਰਾਜ ਕਰਦਾ ਸੀ। ਅਸੀਂ ਆਪਦੀ ਮਰਜ਼ੀ ਨਾਲ ਕੋਈ ਸੂਟ ਦਾ ਰੰਗ ਨਹੀਂ ਸੀ ਪਾ ਸਕਦੇ। ਕੋਈ ਕਹਿੰਦਾ ਸੀ ਹਰਾ ਨਹੀਂ ਪਾਉਣਾ, ਕੋਈ ਕਹਿੰਦਾ ਸੀ ਕਾਲਾ ਨਹੀਂ ਪਾਉਣਾ, ਕੋਈ ਕਹਿੰਦਾ ਸੀ ਚਿੱਟਾ ਨਹੀਂ ਪਾਉਣਾ, ਕੋਈ ਕਹਿੰਦਾ ਸੀਗਾ ਸੰਤਰੀ ਨਹੀਂ ਪਾਉਣਾ ਗਾ ਵੀ ਇਹ ਬਾਬਿਆਂ ਦੇ ਰੰਗ ਆ। ਅਸੀਂ ਆਪਣੇ ਸਰੀਰ 'ਤੇ ਆਪਣੀ ਮਰਜ਼ੀ ਨਹੀਂ ਕਰ ਸਕਦੇ ਸੀ, ਸਾਨੂੰ ਆਪਦੇ ਧਾਗਿਆਂ ਵਿੱਚ ਹੀ ਉਹ ਜਕੜੀ ਬੈਠੇ ਸੀ। ਅਸੀਂ ਆਪਣੀ ਮਰਜ਼ੀ ਨਾਲ ਸਿਰ ਨਹੀਂ ਧੋ ਸਕਦੇ ਸੀ, ਅਸੀਂ ਆਪਣੀ ਮਰਜ਼ੀ ਨਾਲ ਕੱਪੜੇ ਨਹੀਂ ਸੀ ਧੋ ਸਕਦੇ, ਅਸੀਂ ਆਪਣੀ ਮਰਜ਼ੀ ਨਾਲ ਚਿਕਨ ਨਹੀਂ ਸੀ ਖਾ ਸਕਦੇ, ਅਸੀਂ ਆਪਦੀ ਮਰਜ਼ੀ ਨਾਲ ਘਰੋਂ ਬਾਹਰ ਨਹੀਂ ਸੀ ਕਿਤੇ ਨਿਕਲ ਸਕਦੇ। ਅਸੀਂ ਜਕੜੇ ਪਏ ਸੀ, ਬੰਨੇ ਪਏ ਸੀ ਅਤੇ ਉਦੋਂ ਅਸੀਂ ਧਾਹਾਂ ਮਾਰਦੇ ਸੀਗੇ ਜਦੋਂ ਦੁਸ਼ਟ ਸਾਡੇ 'ਤੇ ਰਾਜ ਕਰਦਾ ਸੀ। ਪਰ ਜਦੋਂ ਖੁਦਾ ਦੀ ਦਇਆ ਸਾਡੇ 'ਤੇ ਹੋਈ, ਫਿਰ ਅਸੀਂ ਆਨੰਦ 'ਚ ਆ ਗਏ, ਫਿਰ ਅਸੀਂ ਜੈਕਾਰੇ ਲਾਉਣ ਲੱਗੇ। ਪਰ ਖੁਦਾ ਉਦੋਂ ਅਫਸੋਸ ਕਰਦਾ ਆ ਜਦੋਂ ਅਸੀਂ ਉਹਦੇ ਆਨੰਦ, ਉਹਦੇ ਜੈਕਾਰਿਆਂ ਨੂੰ ਲੈਣ ਤੋਂ ਬਾਅਦ, ਸਾਰਾ ਛੁਟਕਾਰਾ ਪਾਉਣ ਤੋਂ ਬਾਅਦ, ਧਾਗਿਆਂ ਤਵੀਤਾਂ ਵਿੱਚੋਂ ਨਿਕਲ ਕੇ ਆਜ਼ਾਦੀ ਪਾਉਣ ਤੋਂ ਬਾਅਦ ਫਿਰ ਅਸੀਂ ਠੋਕਰ ਖਾਂਦੇ ਹਾਂ। ਫਿਰ ਅਸੀਂ ਬਾਰ-ਬਾਰ ਸੁਣਨ, ਸਿੱਖਣ, ਸਮਝਣ ਦੇ ਬਾਅਦ ਵੀ ਪਾਪ ਕਰਦੇ ਹਾਂ। ਜਦੋਂ ਅਸੀਂ ਠੋਕਰ ਦਾ ਕਾਰਨ ਬਣਦੇ ਹਾਂ, ਜਦੋਂ ਅਸੀਂ ਉਹ ਸਾਰੇ ਕੰਮ ਕਰਦੇ ਹਾਂ ਜਿਹੜੇ ਬਾਈਬਲ ਦੇ ਵਚਨ ਦੇ ਖਿਲਾਫ ਆ, ਫਿਰ ਉਦੋਂ ਖੁਦਾ ਵੀ ਦੁੱਖ ਮਨਾਉਂਦਾ ਆ, ਉਦੋਂ ਖੁਦਾ ਵੀ ਅਫਸੋਸ ਕਰਦਾ ਆ। ਔਰ ਫਿਰ ਵਚਨ ਦੇ ਵਿੱਚ ਲਿਖਿਆ, ਫਿਰ ਖੁਦਾ ਕ੍ਰੋਧਵਾਨ ਵੀ ਹੁੰਦਾ ਹੈ। ਕਹਿੰਦਾ ਉਹ ਅਚਾਨਕ ਭੰਨੇ ਵੀ ਜਾਣਗੇ ਔਰ ਐਸੇ ਭੰਨੇ ਜਾਣਗੇ, ਫਿਰ ਉਹਨਾਂ ਦਾ ਕੋਈ ਉਪਾਅ ਨਹੀਂ ਹੋਏਗਾ। ਜਿਹੜਾ ਜਾਣ ਬੁੱਝ ਕੇ ਤੇ ਵਾਰ-ਵਾਰ ਪਾਪ ਕਰਦਾ, ਉਹਦਾ ਕੋਈ ਵੀ ਉਪਾਅ ਨਹੀਂ ਹੋਏਗਾ। ਉਹ ਭੰਨੇ ਜਾਣਗੇ, ਨਾਸ਼ ਕੀਤੇ ਜਾਣਗੇ, ਉਹ ਨਾ ਹੋਇਆਂ ਵਰਗੇ ਹੋ ਜਾਣਗੇ, ਉਹ ਲਤਾੜੇ ਜਾਣਗੇ, ਉਹ ਸਿੱਟੇ ਜਾਣਗੇ, ਉਹਨਾਂ ਨੂੰ ਠੋਕਰ ਵੱਜੇਗੀ ਅਤੇ ਅੰਤ ਉਹ ਪਿਤਾ ਪਰਮੇਸ਼ਰ ਦੇ ਰਾਜ ਤੋਂ ਪੂਰੀ ਰੀਤੀ ਨਾਲ ਬੇਦਖਲ ਹੋ ਜਾਣਗੇ। ਹਾਲੇਲੂਇਆ। ਹਜੇ ਸਾਡੇ ਕੋਲੇ ਮੌਕਾ ਹੈ ਕਿ ਅਸੀਂ ਆਪਣੇ ਪਾਪਾਂ ਤੋਂ ਤੌਬਾ ਕਰੀਏ ਔਰ ਖੁਦਾਵੰਦ ਦੇ ਨਾਮ ਦੇ ਵਿੱਚ ਫਿਰ ਤੋਂ ਇੱਕ ਸੱਚੀ ਅਤੇ ਖਰੀ ਚਾਲ ਚੱਲਣ ਦੇ ਲਈ ਆਪਣੇ ਆਪ ਨੂੰ ਤਿਆਰ ਕਰੀਏ, ਕਿਉਂਕਿ ਵਚਨ ਸਾਨੂੰ ਤਾੜਦਾ, ਸਿਖਾਉਂਦਾ ਅਤੇ ਸੁਧਾਰਦਾ ਹੈ ਕਿ ਪਾਪ ਨਾ ਕਰੋ। ਅਤੇ ਜਦੋਂ ਸਾਨੂੰ ਸਭ ਕੁਛ ਪਤਾ ਆ, ਪਤਾ ਹੁੰਦਿਆਂ ਹੋਇਆਂ ਵੀ ਅਸੀਂ ਉਹੀ ਕੰਮ ਕਰਦੇ ਹਾਂ, ਤਾਂ ਸਾਨੂੰ ਚਾਹੀਦਾ ਕਿ ਅਸੀਂ ਉਹ ਸਾਰੇ ਹੀ ਬੰਧਨਾਂ, ਸਾਰੇ ਪਾਪਾਂ ਤੋਂ, ਤੌਬਾ ਕਰੀਏ ਆਜ਼ਾਦੀ ਦੇ ਲਈ, ਸ਼ਿਫਾ ਦੇ ਲਈ, ਛੁਟਕਾਰੇ ਦੇ ਲਈ ਔਰ ਖੁਦਾ ਦੀ ਸਹਾਇਤਾ ਦੇ ਲਈ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪੀਏ। ਤਾਂ ਆਓ ਸਭ ਮਿਲ ਕੇ ਆਪਣੇ ਸਾਰੇ ਹੀ ਉਹਨਾਂ ਗੁੱਝੇ ਪਾਪਾਂ ਤੋਂ ਅਤੇ ਜਾਣਬੁੱਝ ਕੇ ਕੀਤੇ ਗੁਨਾਹਾਂ ਤੋਂ ਤੌਬਾ ਕਰਦੇ ਹੋਏ ਪਰਮੇਸ਼ਰ ਦੇ ਭਵਨ ਅਤੇ ਸੁਰਗ ਰਾਜ ਦੀ ਤਿਆਰੀ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਤਾਰੀਫ, ਤੁਹਾਡੀ ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਤੁਸੀਂ ਮਹਿਮਾ ਦੇ ਯੋਗ, ਅਤਿ ਪਵਿੱਤਰ ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਸੀਂ ਕਿਰਪਾ ਕਰਨ ਵਾਲੇ ਸੱਚਮੁੱਚ ਜ਼ਿੰਦਾ ਖੁਦਾਵੰਦ ਹੋ ਪਿਆਰੇ ਪਰਮੇਸ਼ਰ। ਤੁਸੀਂ ਰਹਿਮ ਕਰਨ ਵਾਲੇ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਪ੍ਰਭੂ ਜੀ, ਤੁਸੀਂ ਆਪਣੀ ਕਿਰਪਾ, ਆਪਣੀ ਆਸ਼ੀਸ਼ ਦੇ ਵਸੀਲੇ ਸਾਨੂੰ ਬਲੈਸ ਕਰਨ ਵਾਲੇ ਹੋ ਪਿਆਰੇ ਖੁਦਾਵੰਦ। ਆਪਣੀ ਦਇਆ, ਕਿਰਪਾ, ਭਲਾਈ, ਭਰਪੂਰੀ ਨੂੰ ਸਾਡੀਆਂ ਜ਼ਿੰਦਗੀਆਂ 'ਚ ਦੇਣਾ ਖੁਦਾਵੰਦ। ਤੁਸੀਂ ਆਪਣੀ ਕਿਰਪਾ, ਆਪਣੀ ਆਸ਼ੀਸ਼ਾਂ ਦੇ ਵਸੀਲੇ ਸਾਨੂੰ ਬਲੈਸ ਕਰਨਾ ਖੁਦਾ। ਸਾਡੀਆਂ ਜ਼ਿੰਦਗੀਆਂ 'ਚੋਂ ਕੋਈ ਵੀ ਐਸਾ ਗਲਤੀ, ਗੁਨਾਹ, ਪਾਪ, ਅਪਰਾਧ ਨਾ ਹੋਵੇ ਪਿਤਾ ਪਰਮੇਸ਼ਰ, ਜਿਹੜੇ ਪਾਪ ਖੁਦਾਵੰਦ ਸਾਨੂੰ ਤੁਹਾਡੇ ਰਾਜ ਤੋਂ ਦੂਰ ਕਰਨ ਖੁਦਾਵੰਦਾ। ਸੱਚਮੁੱਚ ਸਾਥੋਂ ਜਾਣ ਬੁੱਝ ਕੇ ਕੀਤੇ ਗਏ ਸਾਰੇ ਹੀ ਐਸੇ ਗਲਤੀਆਂ, ਗੁਨਾਹਾਂ, ਪਾਪਾਂ, ਅਪਰਾਧਾਂ ਤੋਂ ਤੁਸੀਂ ਸਾਨੂੰ ਖਿਮਾ ਕਰਨਾ, ਬਖਸ਼ ਲੈਣਾ ਪਿਆਰੇ ਪ੍ਰਭੂ ਜੀ। ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਮਹਿਮਾ ਦੇ ਵਿੱਚ ਵਧੀਏ ਤੇ ਬਣੀਏ ਖੁਦਾਵੰਦ। ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਦੇ ਲਈ ਹਰ ਇੱਕ ਜਨ ਤਿਆਰੀ ਕਰੀਏ ਖੁਦਾਵੰਦ। ਤੁਹਾਡਾ ਆਤਮਾ, ਬਲਕਿ ਭਰਪੂਰੀ ਦਾ ਆਤਮਾ ਸਾਡੇ ਅੰਦਰ ਵਸੇ ਅਤੇ ਪਿਤਾ ਸਾਨੂੰ ਭਰਪੂਰ ਕਰੇ, ਆਜ਼ਾਦ ਕਰੇ ਖੁਦਾਵੰਦ। ਫ੍ਰੀ ਕਰੋ, ਆਜ਼ਾਦ ਕਰੋ, ਰਹਿਮ ਕਰੋ, ਦਇਆ ਕਰੋ ਪਿਆਰੇ ਪ੍ਰਭੂ ਜੀ। ਆਪਣੀ ਕਿਰਪਾ ਦੇ ਵਸੀਲੇ ਸਾਡੀਆਂ ਜ਼ਿੰਦਗੀਆਂ ਨੂੰ ਬਦਲੋ ਅਤੇ ਬਲੈਸ ਕਰੋ ਖੁਦਾਵੰਦ। ਸਾਡੀ ਜ਼ਿੰਦਗੀ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਬਰਕਤ ਦੇਣਾ ਖੁਦਾਵੰਦ। ਹਰ ਇੱਕ ਘਰ, ਉਹ ਪਰਿਵਾਰ ਜੋ ਪਾਪ ਦੇ ਵਿੱਚ ਨੇ ਖੁਦਾ, ਜਿਨ੍ਹਾਂ ਦੇ ਬੱਚੇ ਪਾਪ ਵਿੱਚ ਨੇ ਖੁਦਾ, ਬੁਰੀ ਸੰਗਤ 'ਚ ਨੇ, ਨਸ਼ੇ ਵਿੱਚ ਨੇ, ਵਿਭਚਾਰਾਂ ਦੇ ਵਿੱਚ ਨੇ, ਹਰ ਇੱਕ ਬੰਧਨ, ਵਿਪਤਾ, ਬਿਮਾਰੀ, ਪਰੇਸ਼ਾਨੀ, ਜਾਦੂ ਟੂਣੇ, ਦੁਸ਼ਟ ਆਤਮਾ ਤੋਂ ਆਜ਼ਾਦ ਕਰੋ, ਫ੍ਰੀ ਕਰੋ। ਪਵਿੱਤਰਤਾਈ ਵਿੱਚ ਚੱਲਣ 'ਚ ਇਹਨਾਂ ਦੀ ਮਦਦ ਕਰੋ। ਪਵਿੱਤਰ ਆਤਮਾ ਦੀ ਸਾਮਰਥ ਇਹਨਾਂ ਨੂੰ ਛੂਹੇ ਅਤੇ ਆਜ਼ਾਦ ਕਰੇ, ਫ੍ਰੀ ਕਰੇ ਪਿਤਾ ਪਰਮੇਸ਼ਰ। ਹਰ ਇੱਕ ਬੰਧਨ ਤੋੜ ਦਿੱਤੇ ਜਾਣ ਖੁਦਾ, ਹਰ ਇੱਕ ਸ਼ੈਤਾਨ ਦੇ ਜੂਲੇ ਭੰਨ ਦਿੱਤੇ ਜਾਣ ਪ੍ਰਭੂ ਜੀ। ਅੱਜ ਪਵਿੱਤਰ ਆਤਮਾ ਦੀ ਸਾਮਰਥ ਹਰ ਇੱਕ ਦੇ ਸਰੀਰ ਨੂੰ, ਹਰ ਇੱਕ ਦੇ ਆਤਮਾ ਨੂੰ ਆਜ਼ਾਦ ਕਰੇ, ਫ੍ਰੀ ਕਰੇ ਪਿਆਰੇ ਖੁਦਾਵੰਦ। ਹਰ ਇੱਕ ਰੂਹ, ਜਿਸਮ, ਜਾਨ ਯੀਸ਼ੂ ਨਾਸਰੀ ਦੇ ਅਤਿ ਜਲਾਲੀ, ਜ਼ਿੰਦਾ ਔਰ ਸਾਮਰਥੀ ਨਾਮ ਦੇ ਵਸੀਲੇ ਹਿੰਮਤ, ਤਾਕਤ, ਬਲ ਅਤੇ ਸਾਮਰਥ ਨੂੰ ਪ੍ਰਾਪਤ ਕਰੇ ਖੁਦਾ। ਸਾਰੇ ਹੀ ਬੰਧਨ, ਰੋਗ, ਵਬਾ, ਬਿਮਾਰੀਆਂ ਅੱਜ ਹੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ, ਪ੍ਰੇਮ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਇਹਨਾਂ ਨੂੰ ਬਰਕਤ ਦੇਵੇ ਪਿਤਾ ਪਰਮੇਸ਼ਰ। ਹਰ ਇੱਕ ਬੰਧਨ ਤੋਂ ਆਜ਼ਾਦ ਕਰੋ ਪ੍ਰਭੂ ਜੀ, ਹਰ ਇੱਕ ਜਕੜਨ ਅਤੇ ਹਰ ਉਸ ਗੁੱਝੇ ਪਾਪਾਂ ਤੋਂ ਜੋ ਇਹਨਾਂ ਤੋਂ ਅਣਜਾਣੇ ਜਾਂ ਜਾਣੇ ਵਿੱਚ ਹੋ ਜਾਂਦੇ ਨੇ ਖੁਦਾਵੰਦ, ਸਾਰੇ ਹੀ ਪਾਪ ਅੱਜ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਰੱਦ ਹੋ ਜਾਣ ਖੁਦਾ, ਔਰ ਇਹ ਧਾਰਮਿਕਤਾ ਦੀ ਚਾਲ ਚੱਲਣ ਅਤੇ ਆਨੰਦ ਵਿੱਚ ਜੈਕਾਰੇ ਲਾਉਣ ਖੁਦਾ। ਹਰ ਘਰ ਪਰਿਵਾਰ ਨੂੰ ਤੁਹਾਡੇ ਹੱਥਾਂ 'ਚ ਬਲੈਸ ਕਰਦੇ, ਜ਼ਿੰਦਾ ਲਹੂ 'ਚ ਕਵਰ ਕਰਦੇ ਹੋਏ ਦੁਆ ਕਰਦੇ ਉਹਨਾਂ ਸਾਰੇ ਹੀ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਸੁਖਦੀਪ ਸਿੰਘ ਲਈ ਪ੍ਰਭੂ ਜੀ, ਜੋ ਉਹਨਾਂ ਦੀ ਬਾਈਕ ਚੋਰੀ ਹੋ ਗਈ ਪਿਤਾ ਪਰਮੇਸ਼ਰ, ਉਹਨਾਂ ਦੀ ਬਾਈਕ ਉਹਨਾਂ ਨੂੰ ਮਿਲਣ ਵਿੱਚ ਉਹਨਾਂ ਦੀ ਮਦਦ ਕਰੋ।
ਮਨੀਸ਼ਾ ਲਈ ਦੁਆ ਕਰਦੇ ਖੁਦਾਵੰਦ, ਉਹਨਾਂ ਦੇ ਹਰ ਇੱਕ ਐਗਜ਼ਾਮ ਦੇ ਵਿੱਚੋਂ ਬਲੈਸ ਅਤੇ ਫਤਿਹਮੰਦ ਹੋਣ 'ਚ ਇਹਨਾਂ ਦੀ ਮਦਦ ਕਰਨਾ। ਕਸ਼ਮੀਰ ਕੌਰ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਕੰਨ ਦੇ ਵਿੱਚ ਹੋਏ ਹਰ ਇੱਕ ਰੋਗ, ਬਿਮਾਰੀ, ਪਰੇਸ਼ਾਨੀ ਤੋਂ ਫ੍ਰੀ ਕਰਨਾ ਪ੍ਰਭੂ ਜੀ। ਲਵਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਨੂੰ ਗਵਰਨਮੈਂਟ ਜੌਬ ਮਿਲਣ 'ਚ ਇਹਨਾਂ ਦੀ ਮਦਦ ਕਰਨਾ ਪਿਆਰੇ ਖੁਦਾਵੰਦ। ਮਲਕੀਤ ਕੌਰ ਲਈ ਦੁਆ ਕਰਦੇ ਹਾਂ, ਸਰੀਰ ਦੇ ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ। ਘਰ ਵਿੱਚ ਹਰ ਇੱਕ ਭਲੀ ਵਸਤੂ ਨਾਲ ਬਲੈਸ ਕਰੋ ਪ੍ਰਭੂ ਜੀ। ਪਰਿਵਾਰ ਦੇ ਹਰ ਇੱਕ ਜਨ ਨੂੰ ਮਸਹ ਕਰੋ ਪਿਤਾ ਪਰਮੇਸ਼ਰ। ਹਰ ਇੱਕ ਜਨ ਦੇ ਵਿੱਚ ਪਿਤਾ ਪਰਮੇਸ਼ਰ ਆਪਣੀ ਆਤਮਾ ਪ੍ਰਾਰਥਨਾ ਦੇ ਫਲਾਂ ਨੂੰ ਭੇਜੋ ਪ੍ਰਭੂ ਜੀ। ਸਤਪਾਲ ਸਿੰਘ ਲਈ ਦੁਆ ਕਰਦੇ, ਇਹਨਾਂ ਦੇ ਪੈਰਾਂ ਦੇ ਉੱਤੇ ਹਰ ਇੱਕ ਸਵੈਲਿੰਗ ਅਤੇ ਦਰਦ ਤੋਂ ਇਹਨਾਂ ਨੂੰ ਆਜ਼ਾਦ ਕਰੋ ਅਤੇ ਹਰ ਇੱਕ ਸ਼ੂਗਰ ਦੇ ਰੋਗ ਤੋਂ ਫ੍ਰੀ ਕਰੋ। ਕੁਲਵੰਤ ਸਿੰਘ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ ਖੁਦਾਵੰਦ, ਔਰ ਕੁਲਵਿੰਦਰ ਸਿੰਘ ਲਈ ਦੁਆ ਕਰਦੇ ਪਿਆਰੇ ਪ੍ਰਭੂ ਜੀ, ਜੋ ਉਹ ਘਰ ਵਿੱਚ ਲੜਾਈ ਕਲੇਸ਼ ਕਰਦੇ ਨੇ ਖੁਦਾਵੰਦ, ਜਿਸ ਵੀ ਜ਼ਮੀਨ ਦੇ ਕਰਕੇ ਇਹਨਾਂ ਦੇ ਵਿੱਚ ਕਲੇਸ਼ ਰਹਿੰਦਾ ਖੁਦਾ, ਹਰ ਇੱਕ ਕਲੇਸ਼, ਵਿਪਤਾ, ਵਬਾ, ਬਿਮਾਰੀ ਤੋਂ ਇਹਨਾਂ ਨੂੰ ਫ੍ਰੀ ਕਰਨਾ ਖੁਦਾਵੰਦ। ਸਾਰੇ ਹੀ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਰੱਦ ਹੋ ਜਾਣ। ਅੰਗਰੇਜ਼ ਸਿੰਘ ਲਈ ਦੁਆ ਕਰਦੇ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰਨਾ, ਇਹਨਾਂ ਦੀ ਇਮਿਊਨਿਟੀ ਨੂੰ ਬੂਸਟ ਕਰਨਾ ਖੁਦਾ, ਹਰ ਇੱਕ ਬਿਮਾਰੀ ਨੂੰ ਲੜਨ ਦੇ ਵਿੱਚ ਇਹਨਾਂ ਦੀ ਮਦਦ ਕਰਨਾ, ਚੰਗੀ ਸਿਹਤ ਅਤੇ ਬੈਸਟ ਕਾਰੋਬਾਰ ਨਾਲ ਬਲੈਸ ਕਰਨਾ ਪਿਤਾ, ਹਰ ਇੱਕ ਘਾਟੇ ਨੂੰ ਇਹਨਾਂ ਦੀ ਜ਼ਿੰਦਗੀ 'ਚ ਪੂਰਾ ਕਰਨਾ ਖੁਦਾਵੰਦ। ਪ੍ਰਭਜੀਤ ਸਿੰਘ ਲਈ ਦੁਆ ਕਰਦੇ ਹਾਂ, ਜੋ ਇਹ ਬੱਚਾ ਖੁਦਾ ਪੜ੍ਹਨ ਲਿਖਣ 'ਚ ਬਹੁਤ ਜ਼ਿਆਦਾ ਕਮਜ਼ੋਰ ਹੈ ਪਿਤਾ ਪਰਮੇਸ਼ਰ, ਇਹਨਾਂ ਨੂੰ ਗਿਆਨ ਬੁੱਧ ਦਾ ਆਤਮਾ ਦਿਓ, ਇਹਨਾਂ ਦੇ ਬੰਦ ਬੁੱਧ ਨੂੰ ਖੋਲੋ ਪਿਆਰੇ ਪ੍ਰਭੂ ਜੀ। ਬਲਜਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਬਾਡੀ ਦੀ ਹਰ ਇੱਕ ਕਮੀ ਘਟੀ, ਕਮਜ਼ੋਰੀ, ਹਰ ਇੱਕ ਵੀਕਨੈਸ ਤੋਂ ਇਸ ਭੈਣ ਨੂੰ ਆਜ਼ਾਦ ਕਰੋ, ਫ੍ਰੀ ਕਰੋ। ਮਨਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਮਾਈਂਡ ਨੂੰ ਚੇਂਜ ਕਰੋ, ਹਰ ਇੱਕ ਲੜਾਕੂ ਸੁਭਾਅ ਤੋਂ ਇਹਨਾਂ ਨੂੰ ਫ੍ਰੀ ਕਰੋ, ਸੱਚੀ ਸ਼ਾਂਤੀ, ਆਪਸੀ ਪਿਆਰ ਨਾਲ ਬਲੈਸ ਕਰੋ। ਰੀਨਾ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦਾ ਪੂਰਾ ਪਰਿਵਾਰ ਮਿਲ ਕੇ ਤੁਹਾਡੇ ਹਜ਼ੂਰ ਦੁਆ ਕਰੇ ਖੁਦਾਵੰਦ, ਆਪਸ ਵਿੱਚ ਸੰਗਤੀ ਕਰਨ ਅਤੇ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਵਧਣ ਖੁਦਾਵੰਦ। ਹਰਮਨ ਲਈ ਦੁਆ ਕਰਦੇ ਹਾਂ, ਜੋ ਇਹ ਗਲਤ ਸੰਗਤ ਵਿੱਚ ਨੇ ਖੁਦਾਵੰਦ, ਹਰ ਤਰ੍ਹਾਂ ਦੀ ਗਲਤ ਸੰਗਤੀ ਚੋਂ ਆਜ਼ਾਦ ਹੋਣ ਵਿੱਚ ਇਹਨਾਂ ਦੀ ਮਦਦ ਕਰੋ ਪਿਆਰੇ ਪ੍ਰਭੂ ਜੀ। ਇਹਨਾਂ ਦੇ ਮਨ ਨੂੰ ਤੁਸੀਂ ਕੰਟਰੋਲ ਕਰੋ, ਹਿਰਦਿਆਂ ਤੇ ਗੁਰਦਿਆਂ ਤੇ ਤੁਸੀਂ ਵਾਸ ਕਰੋ ਪਿਆਰੇ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪਿਆਰੇ ਪਰਮੇਸ਼ਰ ਖੁਦਾਵੰਦ, ਆਪਣੇ ਜ਼ਿੰਦਾ ਸਾਮਰਥੀ ਲਹੂ ਨੂੰ ਅੱਜ ਇਸ ਜਲ ਤੇਲ ਵਿੱਚ ਮਿਲਾ ਦਿਓ ਖੁਦਾਵੰਦ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇੱਕ ਕਰੂਸ ਵਾਲਾ ਪਵਿੱਤਰ ਲਹੂ ਹੈ ਖੁਦਾ, ਜਿਹਦੇ ਵਸੀਲੇ ਅਸੀਂ ਹਰ ਇੱਕ ਸ਼ੈਤਾਨੀ ਸ਼ਕਤੀ ਤੇ ਫਤਿਹ ਪਾਈ, ਹਰ ਇੱਕ ਪਾਪ ਤੋਂ, ਹਰ ਇੱਕ ਵਬਾ ਬਿਮਾਰੀਆਂ ਤੋਂ ਫਤਿਹ ਪਾਈ ਖੁਦਾਵੰਦ। ਅੱਜ ਹਰ ਇੱਕ ਰੋਗ ਬਿਮਾਰੀ ਇਸ ਜ਼ਿੰਦਾ ਲਹੂ ਦੇ ਵਸੀਲੇ ਰੱਦ ਹੋ ਜਾਵੇ। ਹਰ ਘਰ ਪਰਿਵਾਰ ਤੁਹਾਡੇ ਜ਼ਿੰਦਾ ਲਹੂ ਦੀ ਸਾਮਰਥ ਦੇ ਨਾਲ ਸ਼ੁੱਧ, ਪਵਿੱਤਰ, ਆਜ਼ਾਦ ਹੋ ਜਾਵੇ ਖੁਦਾ। ਪਰਿਵਾਰ ਦੇ ਹਰ ਇੱਕ ਜਨ ਨੂੰ ਤੁਹਾਡੇ ਲਹੂ ਦੇ ਵਿੱਚ ਬਲੈਸ ਕਰਦੇ ਹਾਂ, ਪਵਿੱਤਰ ਕਰਦੇ ਹਾਂ, ਸ਼ੁੱਧ ਕਰਦੇ ਹਾਂ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਨੂੰ ਇਹਨਾਂ ਸਾਰਿਆਂ ਦੀ ਜ਼ਿੰਦਗੀ 'ਚ ਮੰਗਦੇ ਪਿਆਰੇ ਪ੍ਰਭੂ ਜੀ। ਸਾਰੇ ਬੰਧਨਾਂ ਨੂੰ ਤੋੜਦੇ ਹਾਂ ਖੁਦਾ, ਤੁਹਾਡੀ ਕਿਰਪਾ ਦੇ ਵਸੀਲੇ ਇਹਨਾਂ ਨੂੰ ਆਜ਼ਾਦ ਕਰਦੇ, ਫ੍ਰੀ ਕਰਦੇ ਪਿਆਰੇ ਪਰਮੇਸ਼ਰ। ਇਸ ਪੂਰੀ ਹੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।